ਜਿਹੜੇ ਮਸਲੇ ਨੇ ਧਾਰਮਿਕ ਗ੍ਰੰਥਾਂ ਵਾਲੇ, ਉਹ ਇੱਕ ਰਾਜ ਨੇ ਠੀਕ ਕਰਨੇ ਹੁੰਦੇ ਨੇ ਵੀ ਜੇ ਕੱਲ ਨੂੰ ਕੋਈ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇ ਤੇ ਰਾਜ ਕਾਨੂੰਨ ਬਣਾਉਣ। ਰਾਜ ਸਰਕਾਰਾਂ ਦਾ ਵੀ ਨਾਸ ਹੋ ਚੁੱਕਿਆ ਆ, ਰਾਜਤੰਤਰ ਦਾ ਵੀ ਨਾਸ ਹੋ ਚੁੱਕਿਆ ਆ ਔਰ ਸਿਸਟਮ ਦਾ ਵੀ ਨਾਸ ਹੋ ਚੁੱਕਿਆ। ਸਿਰਫ ਇਸ ਦੇਸ਼ ਦੇ ਸਿਸਟਮ ਦੇ ਅੰਦਰ ਸਿਰਫ ਦਰਿੰਦਗੀ ਰਹਿ ਚੁੱਕੀ ਆ, ਬੇਇਨਸਾਫੀ ਰਹਿ ਚੁੱਕੀ ਆ, ਇੱਥੇ ਕੋਈ ਇਨਸਾਫ ਨਹੀਂ ਹੈਗਾ। ਔਰ ਇੱਕ ਰਾਜ ਹੈ ਦਿੱਲੀ ਦਾ ਰਾਜ, ਉਹ ਦਿੱਲੀ ਦਾ ਰਾਜ ਜਿਹੜਾ ਚੁਰਾਸੀ 'ਚ ਸਾਡੇ ਦਰਬਾਰ ਸਾਹਿਬ ਟੈਂਕ ਚੜਾ ਕੇ ਗਿਆ, ਜਿਹਨੇ ਪੱਚੀ ਹਜ਼ਾਰ ਨੌਜਵਾਨ ਸਾਡੇ ਬੇਕਸੂਰੇ ਮਾਰਤੇ, ਨਹਿਰਾਂ 'ਚ ਰੋੜਤੇ, ਜਿਹਨੇ ਸਾਢੇ ਤਿੰਨ ਲੱਖ ਸਿੱਖ ਕੌਮ ਦੇ ਬੀਬੀਆਂ ਬੱਚੇ ਮਾਰੇ। ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਤੋਂ ਚੱਲਦਾ ਆ, ਜਿਹਦਾ ਰਾਜ ਇਸ ਕਰਕੇ ਚੱਲਦਾ ਵੀ ਬੇਅਦਬੀਆਂ ਕਰਾਉਣੀਆਂ ਨੇ, ਪੰਜਾਬ ਨੂੰ ਅਨਸਟੇਬਲ ਰੱਖਣਾ ਆ, ਪੰਜਾਬ ਕਦੇ ਸੁਖੀ ਨਾ ਬਸੇ, ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ 'ਚ ਹੀ ਉਲਝੇ ਰਹਿਣ। ਭਾਈ ਤੁਹਾਡੀ ਨਸਲ ਖਰਾਬ ਕਰਨੀ ਆ ਪੰਜਾਬ ਦੀ, ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ, ਪੰਜਾਬ ਉਜਾੜਨਾ ਹੈ। ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ? ਸਲਾਮ ਹੈ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਨੂੰ। ਭਾਈ ਕਹਿਣਾ ਸੌਖਾ ਹੁੰਦਾ ਹੈ ਇੱਕ ਸਾਲ ਵੀ ਹਾਂ ਟਾਵਰ ਤੇ ਬੈਠਿਆ, ਪਰ ਭਾਈ ਜਿਸ ਨੇ ਨਜਿੱਠਿਆ ਹੋਣਾ ਨਾ ਉੱਤੇ ਗਰਮੀ, ਬਾਰਸ਼, ਠੰਡ ਹੈ ਨਾ, ਉਹ ਭਾਈ ਗੁਰਜੀਤ ਸਿੰਘ ਨੂੰ ਪਤਾ ਸੀ। ਤਾਂ ਭਾਈ ਸਿਜਦਾ ਕਰ ਸਕਦੇ ਆ ਉਹਨਾਂ ਦੇ ਸੰਘਰਸ਼ ਨੂੰ। ਗੱਲ ਸਟਾਰਟ ਹੁੰਦੀ ਆ ਰਾਜ ਤੋਂ। ਜਿਹੜੇ ਮਸਲੇ ਨੇ ਧਾਰਮਿਕ ਗ੍ਰੰਥਾਂ ਵਾਲੇ, ਉਹ ਇੱਕ ਰਾਜ ਨੇ ਠੀਕ ਕਰਨੇ ਹੁੰਦੇ ਨੇ ਵੀ ਜੇ ਕੱਲ ਨੂੰ ਕੋਈ ਧਾਰਮਿਕ ਗ੍ਰੰਥ ਦੀ ਬੇਅਦਬੀ ਕਰੇ ਤੇ ਰਾਜ ਕਾਨੂੰਨ ਬਣਾਉਣ, ਰਾਜਤੰਤਰ ਕਾਨੂੰਨ ਬਣਾਵੇ, ਸਰਕਾਰਾਂ ਕਾਨੂੰਨ ਬਣਾਉਣ, ਸਿਸਟਮ ਕਾਨੂੰਨ ਬਣਾਵੇ। ਪਰ ਭਾਈ ਅੱਜ ਤਾਂ ਸਰਕਾਰਾਂ ਦਾ ਵੀ ਨਾਸ ਹੋ ਚੁੱਕਿਆ ਆ, ਰਾਜਤੰਤਰ ਦਾ ਵੀ ਨਾਸ ਹੋ ਚੁੱਕਿਆ ਆ ਔਰ ਸਿਸਟਮ ਦਾ ਵੀ ਨਾਸ ਹੋ ਚੁੱਕਿਆ। ਸਿਰਫ ਇਸ ਦੇਸ਼ ਦੇ ਸਿਸਟਮ ਦੇ ਅੰਦਰ ਸਿਰਫ ਦਰਿੰਦਗੀ ਰਹਿ ਚੁੱਕੀ ਆ, ਬੇਇਨਸਾਫੀ ਰਹਿ ਚੁੱਕੀ ਆ, ਇੱਥੇ ਕੋਈ ਇਨਸਾਫ ਨਹੀਂ ਹੈਗਾ। ਭਾਈ ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਵਾਹਿਗੁਰੂ ਮਿਹਰ ਕਰੂ ਦੁਬਾਰੇ ਵੀ ਆਊਗਾ। ਸਤਿ ਸ੍ਰੀ ਅਕਾਲ। ਇੱਕ ਰਾਜ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੋਂ ਨਤਮਸਤਕ ਹੋ ਕੇ ਚੱਲਦਾ ਸੀ, ਉਹਨਾਂ ਤੋਂ ਪ੍ਰੇਰਣਾ ਲੈ ਕੇ ਚੱਲਦਾ ਸੀਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਿਖਾਉਂਦੇ ਨੇ ਭਾਈ ਕੋਈ ਜਾਤ ਪਾਤ ਨਹੀਂ ਹੈਗੀ, ਸਾਰੇ ਧਰਮ ਇੱਕ ਬਰਾਬਰ ਨੇ। ਤੇ ਫਿਰ ਜਿਵੇਂ ਦਰਬਾਰ ਸਾਹਿਬ ਸੋਨਾ ਚੜਾਇਆ ਜਾਂਦਾ ਸੀ, ਉਵੇਂ ਹੀ ਮੰਦਰਾਂ ਤੇ ਸੋਨਾ ਚੜਾਇਆ ਜਾਂਦਾ ਸੀ, ਉਵੇਂ ਹੀ ਮਸਜਿਦਾਂ ਬਣਾਈਆਂ ਜਾਂਦੀਆਂ ਸੀਗੀਆਂ।
ਉਹ ਰਾਜ ਸੀਗਾ ਸੱਚਾ ਸੁੱਚਾ ਰਾਜ, ਜਿੱਥੇ ਹਰ ਇੱਕ ਬੰਦੇ ਨੂੰ ਨਿਆਂ ਮਿਲਦਾ ਸੀਗਾ, ਹਰ ਇੱਕ ਕਿੱਤੇ ਦਾ ਸਨਮਾਨ ਹੁੰਦਾ ਸੀਗਾ, ਜਿੱਥੇ ਲੋਕ ਸੁਖੀ ਬਸਦੇ ਸੀ। ਹਰ ਇੱਕ ਰਾਜ ਹੈ ਦਿੱਲੀ ਦਾ ਰਾਜ, ਉਹ ਦਿੱਲੀ ਦਾ ਰਾਜ ਜਿਹੜਾ ਚੁਰਾਸੀ 'ਚ ਸਾਡੇ ਦਰਬਾਰ ਸਾਹਿਬ ਟੈਂਕ ਚੜਾ ਕੇ ਗਿਆ, ਜਿਹਨੇ ਪੱਚੀ ਹਜ਼ਾਰ ਨੌਜਵਾਨ ਸਾਡੇ ਬੇਕਸੂਰੇ ਮਾਰਤੇ, ਨਹਿਰਾਂ 'ਚ ਰੋੜਤੇ, ਜਿਹਨੇ ਸਾਢੇ ਤਿੰਨ ਲੱਖ ਸਿੱਖ ਕੌਮ ਦੇ ਬੀਬੀਆਂ ਬੱਚੇ ਮਾਰੇ। ਉਹ ਗੰਦਾ ਰਾਜ ਜਿਹੜਾ ਅੱਜ ਦਿੱਲੀ ਤੋਂ ਚੱਲਦਾ ਆ, ਇੱਕ ਉਹ ਰਾਜ ਆ। ਤੁਸੀਂ ਉਮੀਦ ਕਰਦੇ ਹੋ ਵੀ ਉਹ ਰਾਜ ਤੁਹਾਨੂੰ ਕਾਨੂੰਨ ਬਣਾ ਕੇ ਦਊਗਾ, ਜਿਹਦਾ ਰਾਜ ਇਸ ਕਰਕੇ ਚੱਲਦਾ ਵੀ ਬੇਅਦਬੀਆਂ ਕਰਾਉਣੀਆਂ ਨੇ, ਪੰਜਾਬ ਨੂੰ ਅਨਸਟੇਬਲ ਰੱਖਣਾ ਆ, ਪੰਜਾਬ ਕਦੇ ਸੁਖੀ ਨਾ ਬਸੇ, ਇੱਥੇ ਦੇ ਲੋਕ ਨਾ ਇਹਨਾਂ ਚੀਜ਼ਾਂ 'ਚ ਹੀ ਉਲਝੇ ਰਹਿਣ, ਤਾਂ ਕਰਕੇ ਅਗਲੇ ਬੇਅਦਬੀਆਂ ਕਰਦੇ ਨੇ, ਤਾਂ ਕਰਕੇ ਅਗਲੇ ਇੱਥੇ ਨਸ਼ੇ ਵਾੜਦੇ ਨੇ, ਤਾਂ ਕਰਕੇ ਪਾਣੀਆਂ ਨਾਲ ਹਮਲੇ ਕੀਤੇ ਜਾਂਦੇ ਨੇ, ਤਾਂ ਕਰਕੇ ਇੱਥੇ ਭਈਏ ਵਾੜੇ ਜਾਂਦੇ ਨੇ। ਭਾਈ ਤੁਹਾਡੀ ਨਸਲ ਖਰਾਬ ਕਰਨੀ ਆ ਪੰਜਾਬ ਦੀ, ਤੁਹਾਡੀ ਡੈਮੋਗ੍ਰਾਫੀ ਖਰਾਬ ਕਰਨੀ ਆ ਪੰਜਾਬ ਦੀ, ਪੰਜਾਬ ਉਜਾੜਨਾ ਹੈ। ਤੁਸੀਂ ਉਮੀਦ ਕਰਦੇ ਹੋ ਵੀ ਉਹ ਸਾਨੂੰ ਕਾਨੂੰਨ ਬਣਾ ਕੇ ਦੇਣਗੇ? ਤੁਹਾਡਾ ਹੱਲ ਸਿਰਫ ਇੱਕ ਹੈ ਸਿੱਖ ਕੌਮ ਦਾ, ਤੁਹਾਡਾ ਹੱਲ ਹੈ ਆਜ਼ਾਦੀ। ਜਦੋਂ ਤੱਕ ਆਜ਼ਾਦੀ ਦੀ ਸੋਚ ਨਹੀਂ ਰੱਖੋਗੇ, ਇਸ ਗੰਦੇ ਸਿਸਟਮ ਤੋਂ ਆਜ਼ਾਦ ਹੋਣ ਦੀ ਗੱਲ ਨਹੀਂ ਕਰੋਗੇ, ਸਿੱਖ ਕੌਮ ਦੇ ਘਰ ਘਰ 'ਚ ਗੱਲ ਨਹੀਂ ਚੱਲੂਗੀ ਆਜ਼ਾਦੀ ਦੀ, ਉਦੋਂ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਤੁਹਾਡਾ ਮਸਲਾ ਤੁਹਾਡੇ ਰਾਜ ਨੇ ਹੱਲ ਕਰਨਾ ਆ। ਫਿਰ ਕਾਨੂੰਨ ਵੀ ਬੇਅਦਬੀ ਵਾਲੇ ਬਣ ਜਾਣਗੇ, ਫਿਰ ਸਾਰਿਆਂ ਲਈ ਇੱਕ ਕਾਨੂੰਨ ਹੋਊਗਾ। ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਹਾਂ ਵੀ ਘਰ ਘਰ 'ਚ ਆਜ਼ਾਦੀ ਦੀ ਗੱਲ ਚੱਲੇ, ਪਰ ਭਾਈ ਹਜੇ ਅਸੀਂ ਗੁਲਾਮੀ ਕੱਟ ਰਹੇ ਹਾਂ ਇਸ ਦੇਸ਼ ਦੇ ਅੰਦਰ, ਗੁਲਾਮੀ ਕੱਟ ਰਹੇ ਹਾਂ, ਸਰਵਾਈਵ ਕਰਨਾ ਆ। ਸਾਨੂੰ ਇਹ ਵੀ ਪਤਾ ਅਸੀਂ ਖੇਤੀ ਦੀ ਲੜਾਈ ਲੜਦੇ ਆ ਨਾ, ਵੀ ਸਾਨੂੰ ਇਹਨਾਂ ਨੇ ਕਦੀ ਸਾਡੀ ਖੇਤੀ ਨੂੰ ਠੀਕ ਨਹੀਂ ਕਰਨਾ, ਕੋਈ ਇਹੋ ਜਿਹੀ ਨੀਤੀ ਨਹੀਂ ਬਣਾਉਣੀ ਜਿਹਦੇ ਨਾਲ ਸਾਡੀ ਖੇਤੀ ਠੀਕ ਹੋ ਜੇ। ਸਾਨੂੰ ਪਤਾ ਸਾਡੀ ਖੇਤੀ ਦਾ ਹੱਲ ਹੋਣਾ ਸਾਡੇ ਰਾਜ 'ਚ ਹੋਣਾ ਆ, ਪਰ ਅਸੀਂ ਲੜਦੇ ਆ ਐਮਐਸਪੀ ਦੇ ਗਰੰਟੀ ਕਾਨੂੰਨ ਲਈ, ਅਸੀਂ ਲੜਦੇ ਆ ਕਰਜ਼ਾ ਮੁਕਤੀ ਲਈ, ਇਸ ਕਰਕੇ ਲੜਦੇ ਆ ਭਾਈ ਵੀ ਇੱਥੇ ਰਹਿਣਾ ਆ, ਇੱਥੇ ਆਪਣੀ ਗੁਜ਼ਰ ਬਸਰ ਕਰਨੀ ਆ। ਐਵੇਂ ਹੀ ਭਾਈ ਗੁਰਜੀਤ ਸਿੰਘ ਉਹ ਇਸ ਕਰਕੇ ਟਾਵਰ ਤੇ ਚੜੇ ਨੇ ਵੀ ਭਾਈ ਅਸੀਂ ਇਸ ਦੇਸ਼ ਦੇ ਵਸਿੰਦੇ ਆ, ਸਾਡਾ ਧਰਮ ਹੈ ਸਿੱਖ ਧਰਮ, ਅਗਰ ਕੋਈ ਇਹਦੀ ਬੇਅਦਬੀ ਕਰਦਾ ਆ ਉਹਦੇ ਲਈ ਕਾਨੂੰਨ ਬਣਨਾ ਚਾਹੀਦਾ ਤੇ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਕਾਨੂੰਨ ਬਣੂਗਾ ਕਿਵੇਂ? ਕਾਨੂੰਨ ਬਣੂਗਾ ਸਿਰ ਜੋੜ ਕੇ, ਜਦੋਂ ਸਾਰੀ ਸਿੱਖ ਕੌਮ ਸੜਕਾਂ ਤੇ ਹੋਊਗੀ ਨਾ, ਜਦੋਂ ਸਾਰੀ ਸਿੱਖ ਕੌਮ ਧਰਮ ਦੇ ਨਾਲ ਨਾਲ ਜੁੜੂਗੀ, ਬਾਣੀ ਦੇ ਨਾਲ ਜੁੜੂਗੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੂਗੀ। ਜਿਹੜਾ ਪਿਆਰ ਅੱਜ ਭਾਈ ਗੁਰਜੀਤ ਸਿੰਘ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਆਪਣੇ ਧਰਮ ਨੂੰ, ਜਿੱਦਣ ਸਾਰੀ ਕੌਮ ਕਰਨ ਲੱਗੀ ਨਾ ਔਰ ਸਾਰੀ ਕੌਮ ਸੜਕਾਂ ਤੇ ਆ ਗਈ ਔਰ ਇਹਨਾਂ ਲੀਡਰਾਂ ਦੇ ਲੀਡਰਾਂ ਦੇ ਕੱਪੜੇ ਪਾੜਨ ਲੱਗੀ ਨਾ, ਉੱਥੇ ਇਸ ਦੇਸ਼ 'ਚ ਵੀ ਕਾਨੂੰਨ ਬਣ ਜਾਊਗਾ। ਪਰ ਹੱਲ ਤੁਹਾਡਾ ਤੁਹਾਡਾ ਰਾਜ ਹੈ। ਰਾਜ ਨੇ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਨੇ। ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।